NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਹੜ੍ਹ ਤੋਂ ਬਾਅਦ ਜਨਤਾ ਦੀ ਸਿਹਤ ਦੀ ਸੰਭਾਲ ਲਈ ਇੱਕ ਸਰਗਰਮ ਕਦਮ ਚੁੱਕਦੇ ਹੋਏ ਪੰਜਾਬ ਸਿਹਤ ਵਿਭਾਗ ਨੇ ਜ਼ਿਲ੍ਹਾ ਲੁਧਿਆਣਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਅਤੇ ਬਸਤੀਆਂ ਵਿੱਚ 75 ਖਾਸ ਸਿਹਤ ਕੈਂਪ ਲਗਾਉਣ ਦਾ ਐਲਾਨ ਕੀਤਾ ਹੈ। ਇਹ ਕੈਂਪ 10 ਸਤੰਬਰ ਤੋਂ 20 ਸਤੰਬਰ 2025 ਤੱਕ ਚੱਲਣਗੇ ਅਤੇ ਪ੍ਰਭਾਵਿਤ ਲੋਕਾਂ ਨੂੰ ਰੋਕਥਾਮੀ ਅਤੇ ਇਲਾਜੀ ਸਹੂਲਤਾਂ ਮੁਹੱਈਆ ਕਰਵਾਉਣਗੇ। ਹੜ੍ਹ ਤੋਂ ਬਾਅਦ ਪਾਣੀ ਰਾਹੀਂ ਅਤੇ ਮੱਛਰ ਰਾਹੀਂ ਫੈਲਣ ਵਾਲੀਆਂ ਬਿਮਾਰੀਆਂ ਜਿਵੇਂ ਦਸਤ, ਹੈਜ਼ਾ, ਪੀਲੀਆ, ਮਲੇਰੀਆ ਅਤੇ ਡੇਂਗੂ ਦੇ ਵੱਧਦੇ ਖਤਰੇ ਨੂੰ ਦੇਖਦੇ ਹੋਏ ਵਿਭਾਗ ਨੇ ਤੁਰੰਤ ਕਾਰਵਾਈ ਲਈ ਵੱਡੀ ਗਿਣਤੀ ਵਿੱਚ ਮੈਡੀਕਲ ਟੀਮਾਂ ਤਾਇਨਾਤ ਕੀਤੀਆਂ ਹਨ। ਸਿਵਲ ਸਰਜਨ ਲੁਧਿਆਣਾ ਡਾਕਟਰ ਰਮਨਦੀਪ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਿਹਤ ਵਿਭਾਗ ਇਹਨਾਂ ਇਲਾਕਿਆਂ ਵਿੱਚ ਡਾਕਟਰਾਂ, ਪੈਰਾ ਮੈਡੀਕਲ ਸਟਾਫ ਅਤੇ ਮਲਟੀਪਰਪਜ਼ ਹੈਲਥ ਵਰਕਰਾਂ ਦੀਆਂ ਟੀਮਾਂ ਭੇਜ ਰਿਹਾ ਹੈ। ਸਾਡਾ ਉਦੇਸ਼ ਬਹੁਤ ਪ੍ਰਭਾਵਿਤ ਹੋਈਆਂ ਕਮਿਊਨਿਟੀਆਂ ਨੂੰ ਤੁਰੰਤ ਰਾਹਤ ਅਤੇ ਰੋਕਥਾਮੀ ਸੇਵਾਵਾਂ ਮੁਹੱਈਆ ਕਰਵਾਉਣਾ ਹੈ। ਧਿਆਨ ਮੁੱਖ ਤੌਰ ਤੇ ਮੈਡੀਕਲ ਜਾਂਚ, ਇਲਾਜ, ਲਾਜ਼ਮੀ ਦਵਾਈਆਂ ਦੀ ਵੰਡ ਅਤੇ ਸਿਹਤ ਸੰਬੰਧੀ ਜਾਗਰੂਕਤਾ ਤੇ ਦਿੱਤਾ ਜਾਵੇਗਾ। ਇਸ ਦੇ ਨਾਲ ਨਾਲ ਸਫਾਈ, ਸੁਰੱਖਿਅਤ ਪੀਣ ਵਾਲਾ ਪਾਣੀ ਅਤੇ ਮੱਛਰ ਨਿਯੰਤਰਣ ਤੇ ਵੀ ਖਾਸ ਧਿਆਨ ਦਿੱਤਾ ਜਾਵੇਗਾ। 75 ਖਾਸ ਸਿਹਤ ਕੈਂਪ ਹੜ੍ਹ ਪ੍ਰਭਾਵਿਤ ਪਿੰਡਾਂ ਅਤੇ ਬਸਤੀਆਂ ਜਿਵੇਂ ਕਿ ਧੂਲੇਵਾਲ, ਸਸਰਾਲੀ, ਆਲੋਵਾਲ, ਖਹਿਰਾ ਬੇਟ, ਤਲਵੰਡੀ, ਨਵਾਂ ਆਬਾਦ, ਮਾਣੀਵਾਲ, ਸੰਗੋਵਾਲ, ਮੁੱਲਾਂਪੁਰ ਵਿਲੇਜ ਟਿੱਬਾ, ਨਿਊ ਪੁਨੀਤ ਨਗਰ, ਕੁਲੀਵਾਲ, ਮਾਦੇਪੁਰ, ਕਨੀਆ ਹੁਸੈਨੀ, ਖੁਰਸ਼ੈਦਪੁਰ, ਅੱਕੂਵਾਲ, ਰਾਜਾਪੁਰ, ਭੋਲੇਵਾਲ, ਜਦੀਦ, ਗੜੀ ਫਜ਼ਲ, ਗੜੀ ਸ਼ੇਰੂ, ਸੇਖੇਵਾਲ, ਸ਼ੇਰੀਆ, ਡੁਪਾਨਾ, ਬੰਬ, ਅਛਰਵਾਲ, ਖੰਡੂਰ, ਪੋਣਾ, ਰਹਾਉਣ, ਸਾਹਿਬਪੁਰਾ, ਸਲੀਮਪੁਰ, ਨਾਰੰਗਵਾਲ, ਫੱਲੇਵਾਲ, ਜੱਸੋਵਾਲ, ਸ਼ਾਹਬਾਜ਼ਪੁਰ, ਸਰਦਾਰਪੁਰ, ਕੋਠੇ ਬੱਗੂ, ਢੀਲੋ, ਜਰਤੌਲੀ, ਸਾਇਆ ਖੁਰਦ, ਖੇੜਾ ਪਹੀੜ, ਰੁੜਕਾ, ਹਿਮਾਯੂਪੁਰਾ, ਲਾਡੋਵਾਲ, ਕਰਨੈਲ ਸਿੰਘ ਨਗਰ, ਛੱਜਾਵਾਲ, ਅਖਾੜਾ ਲੀਲਣ, ਕੋਟ ਮਾਣਾ, ਕੋਟ ਉਮਰਾ, ਤਲਵੰਡੀ ਰਾਏ, ਰਾਏਕੋਟ, ਲਿੱਟਰ, ਘੁਮਾਣਾ, ਬੋਪਾਰਾਈ ਖੁਰਦ, ਨਾਥੋਵਾਲ, ਬਰਮੀ, ਜੰਗਪੁਰ, ਅਗਵਾੜ, ਲੜਾਈ, ਬੂਥਗੜ੍ਹ ਰੋਡ, ਭੁੱਟਾ ਸ਼ੰਕਰ, ਅਗਵਾੜ ਪੋਣਾ, ਹਵਾਸ, ਲੋਹਗੜ੍ਹ, ਖਾਨਪੁਰ, ਸਰਾਭਾ, ਧੂਰਕੋਟ, ਸ਼ਾਹਬਾਦ, ਢਾਪਈ, ਤਲਵਾੜਾ, ਪਰਜੀਅਨ ਕਲਾਂ, ਪਰਜੀਅਨ ਬਿਹਾਰੀਪੁਰ, ਢੱਟ, ਨਿਊ ਬਹਾਦਰਕੇ ਅਤੇ ਭੋਲੇਵਾਲ ਕਦੀਮ ਆਦਿ ਵਿੱਚ ਲਗਾਏ ਜਾਣਗੇ। ਸਿਹਤ ਵਿਭਾਗ ਵੱਲੋਂ ਇਹ ਵੀ ਯਕੀਨੀ ਬਣਾਇਆ ਗਿਆ ਕਿ ਕੈਂਪਾਂ ਵਿੱਚ ਦਵਾਈਆਂ, ORS packet ਅਤੇ ਕਲੋਰੀਨ ਟੈਬਲੇਟ ਮੁਫਤ ਵੰਡੀਆਂ ਜਾਣਗੀਆਂ। ਜੇ ਕੋਈ ਗੰਭੀਰ ਮਰੀਜ਼ ਮਿਲਦਾ ਹੈ ਤਾਂ ਉਸ ਨੂੰ ਤੁਰੰਤ ਉੱਚ ਸਿਹਤ ਸੰਸਥਾਵਾਂ ਵੱਲ ਰੈਫਰ ਕੀਤਾ ਜਾਵੇਗਾ। ਡਾਕਟਰ ਕੌਰ ਨੇ ਲੋਕਾਂ ਨੂੰ ਇਹਨਾਂ ਕੈਂਪਾਂ ਵਿੱਚ ਸਰਗਰਮੀ ਨਾਲ ਸ਼ਮੂਲੀਅਤ ਕਰਨ ਅਤੇ ਮੁਫਤ ਸਿਹਤ ਸੇਵਾਵਾਂ ਦਾ ਲਾਭ ਲੈਣ ਦੀ ਅਪੀਲ ਕੀਤੀ। ਉਹਨਾਂ ਨੇ ਸਫਾਈ ਬਰਕਰਾਰ ਰੱਖਣ, ਪੀਣ ਵਾਲੇ ਪਾਣੀ ਨੂੰ ਠੀਕ ਤਰੀਕੇ ਨਾਲ ਸਾਂਭਣ ਅਤੇ ਮੱਛਰਦਾਨੀਆਂ ਜਾਂ ਰਿਪੈਲੈਂਟ ਵਰਤਣ ਦੀ ਮਹੱਤਤਾ ਤੇ ਜ਼ੋਰ ਦਿੱਤਾ। ਉਹਨਾਂ ਕਿਹਾ ਕਿ ਪੰਜਾਬ ਸਿਹਤ ਵਿਭਾਗ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਲੁਧਿਆਣਾ ਦਾ ਕੋਈ ਵੀ ਵਾਸੀ ਇਸ ਮੁਸ਼ਕਲ ਸਮੇਂ ਦੌਰਾਨ ਸਿਹਤ ਸਹਾਇਤਾ ਦੀ ਘਾਟ ਕਾਰਨ ਪੀੜਤ ਨਾ ਰਹੇ। ਇਹ 75 ਸਿਹਤ ਕੈਂਪ ਵੱਡੀ ਗਿਣਤੀ ਵਿੱਚ ਸਾਡੀ ਵੱਡੀ ਮੁਹਿੰਮ ਦਾ ਹਿੱਸਾ ਹਨ, ਜਿਸ ਦਾ ਮਕਸਦ ਜਾਨਾਂ ਬਚਾਉਣਾ ਤੇ ਬਾੜ੍ਹ ਤੋਂ ਪ੍ਰਭਾਵਿਤ ਬਿਮਾਰੀਆਂ ਦੇ ਫੈਲਣ ਤੋਂ ਰੋਕਥਾਮ ਕਰਨੀ ਹੈ।